ਕੱਲ ਜੀ ਮਿਤੀ ਤੇਰਾਂ ਪੰਜ ਨੂੰ ਅ, ਇੱਕ ਸਾਡੀ ਜਿਹੜੀ ਪੈਟਰੋਲਿੰਗ ਪਾਰਟੀ ਸੀ, ਉਹਦੇ ਵੱਲੋਂ ਇੱਕ ਨੌਜਵਾਨ ਨੂੰ ਕਾਬੂ ਕਰਕੇ ਉਹਦੇ ਕੋਲੋਂ ਤਿੰਨ ਸੌ ਗ੍ਰਾਮ ਚਿੱਟਾ ਅ, ਦੀ ਬਰਾਮਦਗੀ ਕੀਤੀ ਗਈ ਹੈ। ਇਹ ਬਰਾਮਦਗੀ ਅ, ਮੈਡਮ ਹੀਨਾ ਗੁਪਤਾ ਜਿਹੜੇ ਡੀਐਸਪੀ ਦਿਹਾਤੀ ਨੇ, ਉਹਨਾਂ ਦੀ ਹਾਜ਼ਰੀ ਵਿੱਚ ਕੀਤੀ ਗਈ।
ਕੌਣ ਲੋਕ ਸੀਗੇ ਜਿਹਨਾਂ ਤੋਂ ਫੜੇ ਗਏ ਹੈ? ਕਿ ਇਹ ਅਹ, ਨਸ਼ਾ ਵੇਚਣ ਵਾਲੇ ਤਸਕਰ ਹੈ ਜਾਂ?
ਇਹ ਜੀ ਇੱਕ ਪੈਡਲਰ ਹੈ, ਇਹਦੇ ਕੋਲੇ ਸਮਾਨ ਪਿੱਛੋਂ ਆਂਦਾ ਸੀਗਾ ਤੇ ਇਹਦੇ ਕੋਲੇ ਸਮਾਨ ਕੋਈ ਹੁਣੇ ਹੀ ਦੇ ਕੇ ਗਿਆ ਸੀ, ਜਿਹਦੀ ਤਫਤੀਸ਼ ਚੱਲ ਰਹੀ ਹੈ। ਮੁੰਡੇ ਦਾ ਨਾਮ ਹੈ ਸੰਦੀਪ ਸਿੰਘ ਬੌਬੀ, ਜਿਹੜਾ ਕਿ ਘੁੱਦਾ ਪਿੰਡ ਦਾ ਰਹਿਣ ਵਾਲਾ ਹੈ।
ਇਸ ਤੋਂ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ?
ਸੰਦੀਪ ਸਿੰਘ ਦਾ ਉੱਤੇ ਕੋਈ ਵੀ ਪ੍ਰੀਵੀਅਸ ਪਰਚਾ ਨਹੀਂ ਹੈ ਜੀ।
ਕੋਈ ਇਸ ਪੁੱਛਗਿੱਛ ਦੌਰਾਨ ਪਤਾ ਲੱਗਿਆ ਹੋਵੇ ਕਿ ਇਹ ਪਹਿਲਾਂ ਵੀ ਕੰਮ ਕਰਦਾ ਹੈ ਜਾਂ?
ਨਹੀਂ ਜੀ, ਹਜੇ ਅ, ਫਿਲਹਾਲ ਇਹਦਾ ਕੋਈ ਪ੍ਰੀਵੀਅਸ ਰਿਕਾਰਡ ਨਹੀਂ ਹੈ ਤੇ ਕਿੱਥੋਂ ਆਂਦਾ ਸੀ ਤੇ ਕਿੱਥੇ ਵੇਚਦਾ ਸੀ, ਇਹ ਸਾਰੀ ਬੈਕਵਰਡ ਤੇ ਫਾਰਵਰਡ ਲਿੰਕੇਜ ਅਸੀਂ ਤਫਤੀਸ਼ ਵਿੱਚ ਲੈ ਕੇ ਆਵਾਂਗੇ ਅ, ਤੇ ਅੱਜ ਇਹਦਾ ਰਿਮਾਂਡ ਹਾਸਲ ਕੀਤਾ ਜਾਵੇਗਾ।
ਖੁਦ ਵੀ ਪੀਂਦਾ ਸੀ ਨਸ਼ੇ ਵਗੈਰਾ ਨੂੰ?
ਇਹ ਜੀ ਡੋਪ ਟੈਸਟ ਦੇ ਵਿੱਚ ਸਾਹਮਣੇ ਆਏਗਾ ਕਿ ਇਹ ਆਪ ਹੀ ਲ- ਪੀਂਦਾ ਸੀ ਜਾਂ ਕਿ ਇਹਦਾ ਅ, ਹੋਰ ਕੀ ਸਟੇਟਸ ਹੈ ਇਹਦਾ।
ਸਰ, ਬੇਸਿਕ ਕੰਮ ਕੀ ਕਰਦਾ ਹੈ?
ਇਹ ਜੀ ਹਜੇ ਤਾਂ ਅਨਇੰਪਲੋਇਡ ਹੀ ਸੀ, ਉੱਥੇ ਅ, ਘੁੱਦਾ ਪਿੰਡ ਦਾ ਰਹਿਣ ਵਾਲਾ ਹੈ। ਅੱਗੇ ਜੋ ਵੀ ਅੱਗੇ ਸਾਹਮਣੇ ਆਏਗਾ, ਅਸੀਂ ਤਫਤੀਸ਼ ਲੈ ਕੇ ਆਵਾਂਗੇ।
ਐਡੀ ਵੱਡੀ ਤਾਦਾਦ ਦੇ ਵਿੱਚ ਇਹਦੇ ਕੋਲੇ ਜਿਹੜਾ ਸੀਗਾ ਚਿੱਟਾ, ਤਾਂ ਕੀ ਕਾਰਨ ਹੋ ਸਕਦਾ ਹੈ? ਕਿਉਂਕਿ ਇਹ ਤਾਂ ਹੋ ਨਹੀਂ ਸਕਦਾ ਕਿ ਆਮ ਬੰਦਾ ਇਸ ਤਾਦਾਦ ਨੂੰ
ਬਿਲਕੁਲ ਜੀ, ਇਹ ਮਤਲਬ ਅ, ਮੁੱਢਲੀ ਉਸ 'ਚ ਤਾਂ ਇਹੀ ਪਤਾ ਲੱਗਿਆ, ਬਹੁਤ ਹੀ ਇਹ ਸ਼ਾਤਰ ਕਿਸਮ ਦਾ।